ਸ਼ਹਿਰ ਧਾਰੀਵਾਲ ਦੇ ਪ੍ਰਾਚੀਨ ਸ਼੍ਰੀ ਰਘੁਨਾਥ ਮੰਦਿਰ ਦੇ ਸਥਾਪਨਾ ਦਿਵਸ ਮੌਕੇ ਏਕ ਸ਼ਾਮ ਸ਼੍ਰੀ ਰਾਮ ਜੀ ਕੇ ਨਾਮ ਧਾਰਮਿਕ ਸਮਾਗਮ ਬੀਤੇ ਕੱਲ੍ਹ ਸ਼ਾਮ ਨੂੰ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਭਜਨ ਗਾਇਕਾ ਸੁਸ਼੍ਰੀ ਰਿੰਕੂ ਸਾਂਵਰੀਆ ਜੀ ਔਰ ਉਹਨਾਂ ਦੇ ਸਾਥੀ ਕਲਾਕਾਰਾਂ ਨੇ ਪ੍ਰਭੂ ਸ਼੍ਰੀ ਰਾਮ ਜੀ ਦੇ ਔਰ ਭਗਵਾਨ ਕ੍ਰਿਸ਼ਨ ਜੀ ਦੇ ਭਜਨ ਗਾ ਕੇ ਆਈ ਹੋਈ ਸੰਗਤ ਨੂੰ ਜਿਹੜਾ ਵਾ ਉਹ ਹਰੀ ਨਾਮ ਦੇ ਨਾਲ ਜੋੜਿਆ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਨੇ ਰਘੁਨਾਥ ਮੰਦਿਰ ਪਹੁੰਚ ਕੇ ਸਥਾਪਨਾ ਦਿਵਸ ਦੇ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਭਰੀ। ਲਗਾਤਾਰ ਕਈ ਘੰਟੇ ਇਹ ਸਮਾਗਮ ਚੱਲਿਆ, ਜਿਸ ਵਿੱਚ ਵੱਡੀ ਗਿਣਤੀ 'ਚ ਮਹਿਲਾਵਾਂ ਵੀ ਸ਼ਾਮਲ ਹੋਈਆਂ ਔਰ ਸੁਸ਼੍ਰੀ ਰਿੰਕੂ ਸਾਂਵਰੀਆ ਜੀ ਦੇ ਭਜਨਾਂ ਦੇ ਉੱਪਰ ਮਹਿਲਾਵਾਂ ਨੇ ਨੱਚ ਗਾ ਕੇ ਖੁਸ਼ੀ ਮਨਾਈ। ਦੱਸ ਦਈਏ ਕਿ ਰਘੁਨਾਥ ਮੰਦਿਰ ਸ਼ਹਿਰ ਧਾਰੀਵਾਲ ਦੇ ਪੁਰਾਣੇ ਮੰਦਿਰਾਂ ਚੋਂ ਇੱਕ ਹੈ ਔਰ ਇਸ ਦੇ ਸਥਾਪਨਾ ਦਿਵਸ ਮੌਕੇ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਸ਼ਾਨਦਾਰ ਧਾਰਮਿਕ ਸਮਾਗਮ ਦੇ ਨਾਲ ਲੰਗਰ ਦਾ ਵੀ ਖਾਸ ਪ੍ਰਬੰਧ ਆਏ ਹੋਏ ਸ਼ਰਧਾਲੂਆਂ ਦੇ ਲਈ ਕੀਤਾ ਗਿਆ। ਆਏ ਹੋਏ ਸ਼ਰਧਾਲੂਆਂ ਨੇ ਜਿੱਥੇ ਸੁਸ਼੍ਰੀ ਰਿੰਕੂ ਸਾਂਵਰੀਆ ਜੀ ਦੇ ਭਜਨਾਂ ਉੱਪਰ ਬਹੁਤ ਹੀ ਜ਼ਿਆਦਾ ਖੁਸ਼ੀ ਪ੍ਰਗਟ ਕੀਤੀ, ਉੱਥੇ ਹੀ ਅਲੌਕਿਕ ਮਾਹੌਲ ਸੀ। ਮਹਿਲਾਵਾਂ ਨੇ ਔਰ ਸਾਰੇ ਹੀ ਆਏ ਹੋਏ ਪ੍ਰਭੂ ਭਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਨੱਚ ਗਾ ਕੇ ਸ਼੍ਰੀ ਰਘੁਨਾਥ ਮੰਦਿਰ ਧਾਰੀਵਾਲ ਦਾ ਸਥਾਪਨਾ ਦਿਵਸ ਮਨਾਇਆ। ਪ੍ਰਬੰਧਕਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਧਾਰਮਿਕ ਸਮਾਗਮ ਜਿਹੜੇ ਆ, ਉਹ ਲਗਾਤਾਰ ਕਰਵਾਏ ਜਾਣਗੇ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਮੇਰਾ ਨਾਮ ਅਜੇ ਸ਼ਰਮਾ ਜੀ। ਅੱਜ ਗੁਰਨਾਥ ਮੰਦਿਰ ਦਾ ਸਥਾਪਨਾ ਦਿਵਸ 54ਵਾਂ ਮਨਾਇਆ ਗਿਆ ਜੀ, ਜਿਹਦੇ ਵਿੱਚ ਰਿੰਕੂ ਸਾਹਿਬ ਜੀ ਅੰਮ੍ਰਿਤਸਰ ਵਾਲੇ ਭਜਨ ਗਾਇਕ ਆਏ, ਉਹਨਾਂ ਨੇ ਭਜਨ ਗਾਇਆ, ਲੋਕਾਂ ਨੇ ਭਜਨ ਸੁਣੇ ਉਹਨਾਂ ਦੇ, ਮੰਤਰ ਮੁਗਧ ਕੀਤਾ। ਬਹੁਤ ਵਧੀਆ ਪ੍ਰੋਗਰਾਮ ਹੋਇਆ, ਸਾਰਾ ਸ਼ਹਿਰ ਇਹਦੇ ਵਿੱਚ ਆਇਆ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਲੰਗਰ ਵੀ ਲਾਇਆ, ਸਾਰਿਆਂ ਨੇ ਲੰਗਰ ਗ੍ਰਹਿਣ ਕੀਤਾ, ਬਹੁਤ ਵਧੀਆ ਪ੍ਰੋਗਰਾਮ ਹੋਇਆ। ਇਹਦੇ ਵਾਸਤੇ ਸਾਰੇ ਸ਼ਹਿਰ ਦਾ ਅਸੀਂ ਧੰਨਵਾਦ ਕਰਦੇ ਹਾਂ। ਹਾਂਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੇਰਾ ਨਾਮ ਹੈਪੀ ਖੁੱਲਰ, ਜੋ ਕਿ ਅੱਜ ਬਹੁਤ ਹੀ ਰਘੁਨਾਥ ਮੰਦਿਰ ਦੇ ਵਿੱਚ ਧਾਰਮਿਕ ਪ੍ਰੋਗਰਾਮ ਕੀਤਾ ਗਿਆ ਹੈ, ਠੀਕ, ਜੋ ਕਿ ਮੇਰੇ ਸਾਰੇ ਹੀ ਛੋਟੇ ਵੀਰ ਜਾਂ ਵੱਡੇ ਵੀਰ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਸਭ ਤੋਂ ਵੱਧ ਮੈਂ ਧੰਨਵਾਦ ਹਾਂ ਰਘੁਨਾਥ ਮੰਦਿਰ ਕਮੇਟੀ ਦਾ, ਜੋ ਕਿ ਸਾਡੇ ਸੀਨੀਅਰ ਜਿੰਨੇ ਵੀ ਆ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ, ਠੀਕ, ਸਾਨੂੰ ਇਹ ਕੰਮ ਦੇ ਅੱਗੇ ਸੌਂਪਿਆ ਵਾ ਕਿ ਆਪਾਂ ਉਹਨਾਂ ਦਾ ਪੂਰਾ ਸਾਥ ਦਿੱਤਾ ਵਾ, ਠੀਕ। ਕਿ ਮੈਂ ਇਹੀ ਕਹਿਣਾ ਚਾਹੁੰਦਾ ਵਾਂ, ਸਾਰਿਆਂ ਅੱਗੇ ਬੇਨਤੀ ਆ ਕਿ ਐਦਾਂ ਹੀ ਆਪਾਂ ਨਸ਼ਿਆਂ ਤੋਂ ਦੂਰ ਹੋਈਏ, ਠੀਕ, ਖੇਡਾਂ ਵੱਲ ਧਿਆਨ ਦਈਏ ਤੇ ਜਾਂ ਕਿ ਆਪਾਂ ਮੰਦਿਰਾਂ ਵਿੱਚ ਜਾ ਕੇ ਸੇਵਾ ਕਰੀਏ ਜਾਂ ਰੱਬ ਦੇ ਗੁਣਗਾਨ ਗਾਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਰਿਤਿਕ ਮਹਾਜਨ ਆ। ਅੱਜ ਜੋ ਵੀ ਧਾਰੀਵਾਲ ਵਿੱਚ ਸਥਾਪਨਾ ਦਿਵਸ ਰਘੁਨਾਥ ਮੰਦਿਰ ਦੇ ਲਈ ਹੋਇਆ ਹੈ, ਉਹਦੇ ਲਈ ਮੈਂ ਬਹੁਤ ਹੀ ਧੰਨਵਾਦ ਆ ਆਪਣੇ ਸੀਨੀਅਰ ਸਿਟੀਜ਼ਨਸ ਦਾ, ਆਪਣੇ ਸਾਰੇ ਨੌਜਵਾਨ ਸਾਥੀਆਂ ਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਆਪਣੀ ਮਾਤਾਵਾਂ ਭੈਣਾਂ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਤੇ ਪ੍ਰਭੂ ਰਾਮ ਜੀ ਦਾ ਲੀਲਾ ਦਾ ਆਨੰਦ ਮਾਣਿਆ ਹੈ। ਜੈ ਸ਼੍ਰੀ ਰਾਮ।
ਤੇ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਮੈਂ ਗੌਰਵ। ਬਾਕੀ ਮੈਂ ਇਹੀ ਕਹਿਣਾ ਚਾਹੁੰਦਾ ਵੀ ਜੀ ਸਾਰਾ ਜੋ ਅੱਜ ਦਾ ਪ੍ਰੋਗਰਾਮ ਹੈਗਾ ਸੀ ਮੰਦਿਰ ਦੀ, ਸ਼੍ਰੀ ਰਘੁਨਾਥ ਮੰਦਿਰ ਦੀ ਸਥਾਪਨਾ ਦਿਵਸ ਦਾ ਪ੍ਰੋਗਰਾਮ ਮਨਾਇਆ ਗਿਆ। ਇਸ ਵਿੱਚ ਅੰਮ੍ਰਿਤਸਰ ਤੋਂ ਸ਼੍ਰੀ ਰਿੰਕੂ ਸਾਵਰੀ ਜੀ ਆਏ, ਜਿਨ੍ਹਾਂ ਨੇ ਬਹੁਤ ਹੀ ਭਜਨ ਦਾ ਰਸਲੀਲਾ ਨਾਲ ਜਾਪ ਜਪਿਆ ਤੇ ਸਾਰੇ ਸ਼ਹਿਰ ਵਾਸੀਆਂ ਨੇ ਇਸ ਪ੍ਰੋਗਰਾਮ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸਭ ਨੇ ਬਹੁਤ ਖੁਸ਼ੀ ਮਨਾਈ। ਜੈ ਸ਼੍ਰੀ ਰਾਮ।